ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ ਹੈ ਕਿ ਸਿੱਖ ਕੌਮ ਕਿਸ ਦੇ ਨਾਲ ਹੈ, ਸ਼੍ਰੋਮਣੀ Akali Dal ਦੇ ਦਾਗੀ ਧੜੇ ਨਾਲ ਕਿ ਬਾਗੀ ਧੜੇ ਨਾਲ। ਦਾਗੀ ਧੜੇ ਦੇ ਵਿੱਚ ਕਹਿੰਦੇ ਨੇ ਕਿ Sukhbir Singh Badal, Badal and company and ਸਿਆਸੀ ਟੋਲਾ। ਸ਼੍ਰੋਮਣੀ Akali Dal ਦਾ ਬਾਗੀ ਧੜਾ ਕਹਿੰਦਾ ਹੈ ਕਿ ਅਸੀਂ ਸੁਧਾਰ ਕਰਨ ਆਏ ਹਾਂ। ਸਿੱਖ ਕੌਮ ਕਿਹਦੇ ਨਾਲ ਹੈ? ਪੰਜ ਮੈਂਬਰਾਂ ਵੱਲੋਂ ਜਿਹੜੀ ਭਰਤੀ ਸ਼ੁਰੂ ਕੀਤੀ ਗਈ ਹੈ, ਉਹਨਾਂ ਨੇ ਤਾਂ ਬਾਜੀ ਹੀ ਪਲਟ ਦਿੱਤੀ ਹੈ। ਸਾਹੋ ਸਾਹੀ ਹੋ ਗਏ ਨੇ ਸੁਖਬੀਰ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ। ਏਜੰਸੀਆਂ ਨੇ ਵੀ ਵੱਡੇ ਖੁਲਾਸੇ ਕਰ ਦਿੱਤੇ ਨੇ ਕਿ ਆਖਿਰਕਾਰ ਸੰਗਤ, ਸਿੱਖ ਕੌਮ, ਸਿੱਖ ਸੰਗਤਾਂ ਕਿਸ ਦੇ ਨਾਲ ਨੇ। ਬੱਲੇ ਬੱਲੇ ਕਰਾ ਦਿੱਤੀ ਹੈ। ਪਿੰਡਾਂ ਦੇ ਵਿੱਚੋਂ ਵਹੀਰਾਂ ਘੱਤ ਕੇ ਲੋਕ ਜਿਹੜੇ ਨੇ ਉਹ ਭਰਤੀ ਦਾ ਹਿੱਸਾ ਬਣ ਰਹੇ ਨੇ। ਹਾਲਾਂਕਿ ਇਹ ਸ਼ਾਇਦ ਐਕਸਪੈਕਟੇਸ਼ਨ, ਜਿਹੜੀ ਆਸ ਹੈ, ਅੰਦਾਜ਼ਾ ਵੀ ਨਾ ਹੋਵੇ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਐਡਵੋਕੇਟ ਇਕਬਾਲ ਸਿੰਘ ਝੁੰਦਾ ਤੇ ਬੀਬਾ ਸਤਵੰਤ ਕੌਰ ਨੂੰ ਕਿ ਹਜੂਮ, ਭੀੜਾਂ ਦੀਆਂ ਭੀੜਾਂ ਜਿਹੜੀਆਂ ਨੇ ਉਹ ਲਗਾਤਾਰ ਸ਼੍ਰੋਮਣੀ Akali Dal ਦੀ ਭਰਤੀ ਦਾ ਹਿੱਸਾ ਬਣ ਰਹੀਆਂ ਨੇ। ਫਿਰ ਉਹ ਭੀੜਾਂ ਕਿਹੜੀਆਂ ਸੀ ਜਿਹੜੀਆਂ ਸੁਖਬੀਰ ਸਿੰਘ ਬਾਦਲ ਵੱਲੋਂ ਕਦੇ 25 ਲੱਖ ਤੇ ਕਦੇ 15 ਲੱਖ ਤੇ ਕਦੇ 37 ਲੱਖ, ਯਾਨੀ ਕਿ ਹੋਰ 20-25 ਦਿਨਾਂ ਦੇ ਵਿੱਚ ਇਹ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਜਾਵੇਗਾ ਕਿ ਸਿੱਖ ਕੌਮ ਮੇਰੇ ਨਾਲ ਖੜਦੀ ਹੈ ਕਿ ਨਹੀਂ ਖੜਦੀ। ਕਿਹੜੀਆਂ ਕੁਰਬਾਨੀਆਂ ਦੀ ਗੱਲ ਕਰਦੇ ਨੇ ਸੁਖਬੀਰ ਸਿੰਘ ਬਾਦਲ, ਉਹ ਸਾਰਿਆਂ ਨੂੰ ਪਤਾ ਹੈ ਕਿ ਕਿਹੜੇ ਸਿਰ ਲੁਹਾਏ ਨੇ ਸੁਖਬੀਰ ਸਿੰਘ ਬਾਦਲ ਜਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ। ਯਾਨੀ ਕਿ ਸਿੱਖ ਕੌਮ ਸੋਸ਼ਲ ਮੀਡੀਆ ਤੇ ਇੰਨੀ ਕੁ ਅਵੇਅਰ ਹੋ ਚੁੱਕੀ ਹੈ, ਇੰਨੇ ਕੁ ਲੋਕ ਜਾਗਰੂਕ ਹੋ ਚੁੱਕੇ ਨੇ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ 2024 ਨੂੰ 7 ਮੈਂਬਰੀ ਕਮੇਟੀ ਬਣੀ ਸੀ, ਜਿਸ ਦੇ ਦੋ ਮੈਂਬਰ ਆਪਣੇ ਹੱਥ ਖੜ੍ਹੇ ਕਰ ਗਏ, ਐਡਵੋਕੇਟ ਰਜਿੰਦਰ ਸਿੰਘ ਧਾਮੀ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜੋ ਖੁਦ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ। ਲੇਕਿਨ ਇਹਨਾਂ ਪੰਜਾਂ ਮੈਂਬਰਾਂ ਨੇ ਹੌਸਲਾ ਨਹੀਂ ਛੱਡਿਆ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਿਆਨੀ ਹਰਪ੍ਰੀਤ ਸਿੰਘ ਨੇ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਧੜਾ ਧੜ ਭਰਤੀ ਸ਼ੁਰੂ ਹੋਈ ਤੇ ਜਿਹੜੀ ਭਰਤੀ ਹੈ, ਯਾਨੀ ਕਿ ਮਨਪ੍ਰੀਤ ਇਆਲੀ ਵਰਗਿਆਂ ਨੂੰ ਦਫ਼ਤਰ ਬਣਾਉਣੇ ਪੈਣੇ ਨੇ, ਹੈਲਪਲਾਈਨ ਨੰਬਰ ਦੇਣੇ ਪੈਣੇ ਨੇ। ਵਿਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਕਾਲਾਂ ਆ ਰਹੀਆਂ ਨੇ ਕਿ ਆਨਲਾਈਨ ਪੋਰਟਲ ਤਿਆਰ ਕਰੋ, ਅਜਿਹੇ ਮਾਧਿਅਮ ਦੇ ਰਾਹੀਂ ਅਸੀਂ ਵੀ ਸ਼੍ਰੋਮਣੀ Akali Dal ਦਾ ਹਿੱਸਾ ਬਣਨਾ ਚਾਹੁੰਦੇ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰਾ ਕਰਨਾ ਚਾਹੁੰਦੇ ਹਾਂ।
ਬੜਾ ਵੱਡਾ ਬੱਜਰ ਗੁਨਾਹ ਕਰ ਲਿਆ ਹੈ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਜਿੰਨੇ ਵੀ ਬਾਦਲ ਐਂਡ ਕੰਪਨੀ ਵਾਲੇ ਨੇ। ਜੇਕਰ ਗੁਰੂ ਘਰ ਦੇ ਨਾਲ ਮੱਥਾ ਨਾ ਲਾਉਂਦੇ, ਜੇਕਰ ਗੁਰੂ ਘਰ ਤੋਂ ਭਗੌੜੇ ਨਾ ਹੁੰਦੇ, ਜੇਕਰ ਗੁਰੂ ਘਰ ਤੋਂ ਮੁਨੱਕਰ ਨਾ ਹੁੰਦੇ, ਤਾਂ ਹੋ ਸਕਦਾ ਹੈ ਕਿ ਸਿੱਖ ਕੌਮ ਫਿਰ ਤਰਸ ਦੇ ਆਧਾਰ ਤੇ ਕਹਿੰਦੀ ਕਿ ਚਲੋ ਇਨਸਾਨ ਦੇ ਕੋਲੋਂ ਗਲਤੀਆਂ ਤੇ ਹੋ ਜਾਂਦੀਆਂ ਨੇ, ਲੇਕਿਨ ਫਿਰ ਦੁਬਾਰਾ ਪ੍ਰਧਾਨ ਬਣਾ ਦਈਏ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵੀ ਜਾਵੇਗੀ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਵਿੱਚ ਲਿਖਿਆ ਹੋਇਆ ਹੈ। ਰਾਜਸੀ ਹੱਕ ਗਵਾ ਬੈਠੇ ਨੇ। ਜਦੋਂ ਰਾਜਸੀ ਹੱਕ ਹੀ ਗਵਾ ਬੈਠੇ, ਫਿਰ ਤੁਸੀਂ ਕਿਹੜੇ ਸੰਵਿਧਾਨ ਦੀ ਗੱਲ ਕਰਦੇ ਹੋ? ਤੁਸੀਂ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ? ਲੇਕਿਨ ਇੱਧਰ ਪੰਜ ਮੈਂਬਰਾਂ ਦੀ ਕਮੇਟੀ ਨੇ ਤਰਥੱਲੀ ਮਚਾ ਦਿੱਤੀ ਹੈ। ਸੰਗਤਾਂ ਵੱਲੋਂ, ਕੌਮ ਵੱਲੋਂ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਇਹ ਤਾਂ ਗੁਰਪ੍ਰਤਾਪ ਵਡਾਲਾ ਜਾਂ ਇਕਬਾਲ ਸਿੰਘ ਝੁੰਦਾ ਹੋਣਾਂ ਨੇ ਸੋਚਿਆ ਵੀ ਨਹੀਂ ਹੋਣਾ। ਯਾਨੀ ਕਿ ਆਸ ਤੋਂ ਵੀ ਵੱਧ ਕੰਮ ਹੋ ਰਿਹਾ ਹੈ। ਹੁਣ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਸਾਹ ਸੁੱਤੇ ਹੋਏ ਨੇ ਕਿ ਅਸੀਂ ਸਾਹ ਸੁੱਕ ਗਏ ਨੇ, ਜਾਈਏ ਕਿਹੜੇ ਪਾਸੇ? ਸ਼੍ਰੋਮਣੀ Akali Dal ਦੇ ਬਾਗੀ ਧੜੇ ਨਾਲ ਰਲੀਏ ਕਿ ਪੰਜ ਮੈਂਬਰੀ ਕਮੇਟੀ ਤੇ ਜਾ ਕੇ ਮਿੰਨਤ ਮੁਥਾਜੀ ਕਰੀਏ? ਯਾਨੀ ਕਿ ਏਜੰਸੀਆਂ ਨੇ ਵੀ ਖੁਲਾਸਾ ਕਰ ਦਿੱਤਾ ਹੈ ਕਿ ਭਰਤੀ ਨੂੰ ਵੱਡਾ ਬਲ ਮਿਲ ਰਿਹਾ ਹੈ। ਇਹ ਰਿਪੋਰਟ ਦੀ ਜਿਹੜੀ ਭਿਣਕ ਹੈ, ਖਬਰ ਹੈ, ਉਹ ਸੁਖਬੀਰ ਸਿੰਘ ਬਾਦਲ ਨੂੰ ਵੀ ਲੱਗ ਚੁੱਕੀ ਹੈ। ਧੰਨਵਾਦ।